ਗੁਰਆਂ ਤੋਂ ਫਿਲੌਰ ਹਾਈਵੇ ਤੇ ਬਣੇ ਵੱਡੇ ਵੱਡੇ ਟੋਇਆਂ ਕੰਨ ਅਏ ਦਿਨ ਹਾਦਸੇ ਵਾਪਰੇ ਹਨ ਸੜਕ ਦੀ ਖਰਾਬ ਹਾਲਤ ਕੰਨ ਆਵਾਜਾਈ ਕੰਨ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਇਸ ਵਾਰੇ ਜਾਣਕਾਰੀ ਦਿੰਦੇ ਆ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਅਤੇ ਸਮਾਜ ਸੇਵਕ ਐਡਵੋਕੇਟ ਹਰਵਿੰਦਰ ਸਿੰਘ ਨੇ ਦੱਸਿਆ ਕਿ ਹਾਦਸਿਆਂ ਨੂੰ ਰੋਕਣ ਲਈ ਉਹਨਾਂ ਨੇ ਆਪਣੇ ਟੀਮ ਨਾਲ ਮਿਲ ਕੇ ਹਾਈਵੇ ਤੇ ਬਣੇ ਵੱਡੇ ਟੋਿਆਂ ਨੂੰ ਮਿਕਸ ਕੀਤੀ ਹੋਈ ਕੰਕਰੀਟ ਨਾਲ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਉਨਾ ਕਿਹਾ ਕਿ ਇਸ ਯਤਨ ਨਾਲ ਕਈ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕਦਾ ਹੈ ਨਾਲ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਆਵਾਜਾਈ ਕਰਨ ਵਾਲੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਉਹ ਓਵਰ ਸਪੀਡ ਨਾ ਕਰਨ ਤੇ ਗੱਡੀ ਤੇ ਪੂਰਾ ਕੰਟਰੋਲ ਰੱਖਣ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਜਾਨੀ ਜਾਂ ਮਾਲੀ ਨੁਕਸਾਨ ਤੋਂ ਬਚਿਆ ਜਾ ਸਕੇ ਉਹਨਾਂ ਅਪੀਲ ਕੀਤੀ ਕਿ ਹਰ ਵਿਅਕਤੀ ਸੁਰੱਖਿਆ ਤਰੀਕੇ ਨਾਲ ਆਪਣੇ ਪਰਿਵਾਰ ਕੋਲ ਖੁਸ਼ੀ-ਖੁਸ਼ੀ ਵਾਪਸ ਜਾਵੇ ਇਹੀ ਸੜਕ ਸੁਰੱਖਿਆ ਫੋਰਸ ਦਾ ਮੁੱਖ ਉਦੇਸ਼ ਹੈ ਮੈਂ ਇਸ ਜੁਦਦ ਦੱਸੇ ਸਰਕਾ ਬੋਲ ਰੂਟ ਨੰਬਰ 9356 ਗਰਾਇਆ ਫਲੋ ਨੇਂਦੂਪਰੇ ਤਰਾਤਾ ਜੀ ਅੱਜ ਖੈਰਾ ਬੋਲ ਲੈ ਕੇ ਸਮੌਰ বাস ਸਟੈਂਡ ਤੱਕ ਜਿੰਨੇ ਰੋਡ ਦੇ ਉੱਤੇ ਖੱਡੇ ਪਏ ਸੀ ਭਾਰੀਆਂ ਵਾਹਨਾਂ ਹੋਣ ਕਾ ਜਿਹੜੇ ਹਰ ਰੋਜ਼ ਬਾਹਨ ਨਛਾਲੇ ਜਾਂਦੇ ਸੀ ਸਮਾਜ ਸੇਵਿਆਂ ਦੀ ਮਦਦ ਦੇ ਨਾਲ ਉਹਨਾਂ ਦੇ ਉੱਤੇ ਸੀਮੈਂਟ ਬਜਰੀ ਦੇ ਨਾਲ ਖੱਡਿਆਂ ਨੂੰ ਪੂਰਿਆ ਗਿਆ ਸਰ NH44 ਵੱਲੋਂ ਨਹੀਂ ਕੁਝ ਵੀ ਕੀਤਾ ਜਾ ਰਿਹਾ। ਉਪਰਾਲਾ ਪੁਲਿਸ ਨੂੰ ਹਰ ਰੋਜ਼ ਸਮੇਂ-ਸਮੇਂ ਸਿਰ ਇਹਦੇ ਬਾਰੇ ਜਾਣੂ ਕਰਵਾਇਆ ਜਾਂਦਾ ਪਰ ਜਿਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਤੇ ਸਰ ਟ੍ਰੈਫਿਕ ਦੇ ਨਿਯਮ ਨੂੰ ਪਾਲਣਾ ਕਰਨ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ? ਆ ਪਬਲਿਕ ਨੂੰ ਇਹ ਅਪੀਲ ਕਰਦਾ ਕਿ ਜਿੰਨੇ ਵੀ ਆਪਣੇ ਵਾਹਨ ਆ ਉਹਨਾਂ ਨੂੰ ਸਪੀਡ ਲਿਮਟ ਦੇ ਨਾਲ ਹੀ ਚਲਾਇਆ ਜਾਵੇ ਤਾਂ ਕਿ ਕੋਈ ਹਾਦਸਾ ਵੀ ਘਟਣ ਦਾ ਨਾ ਖਤਰਾ ਸਕੇ। ਸਰ ਕੀ ਨਾਮ ਹੈ ਮੇਰਾ? ਮੇਰਾ ਨਾਮ ਹੀ ਹਰਪ੍ਰ ਸਿੰਘ ਹੈ। ਹਾਂਜੀ ਸਰ ਹਰਵਿੰਦਰ ਸਿੰਘ ਮੇਰਾ ਨਾਮ ਆ ਜੀ। ਸਾਡੇ ਇਸ ਰੈਸਟੋਰੈਂਟ ਚ ਲਾਉਣ ਜਾ ਰਹੇ ਜੀ ਇਹਨਾਂ ਜਵਾਨ ਦੇ ਬੰਦੇ ਜਿਹੜੀ ਐਸਐਸਓ ਜੋ ਸਰਕਾਰ ਹੈ ਐਸਐਸਓ ਬਟ ਅਟਮ ਜਿੱਤ ਰਹੇ ਬਹੁਤ ਹੀ ਵਧੀਆ ਸਰਕਾਰ ਦਾ ਇਹ ਬੜੀ ਹੀ ਮੁਸਤੈਦੀ ਨਾਲ ਆਪਣੇ ਕੰਸ਼ ਕਰਦੇ ਨੇ ਇਸ ਕਰਕੇ ਸਾਡੇ ਹਾਈਵੇ ਦੇ ਉੱਤੇ ਕਿੰਨਾ ਲੁੱਟ ਖੋਹ ਹੋਈ ਨਹੀਂ ਹੁੰਦੀ ਉਹਨਾਂ ਦੀ ਗੱਲ ਜਦੋਂ ਵੀ ਸਾਡੇ ਕੋਲ ਫੋਨ ਨੰਬਰਸ ਨੇ ਜਦੋਂ ਵੀ ਇਹਨਾਂ ਨੂੰ ਬੁਲਾਇਓ ਉਸ ਟਾਈਮ ਤੁਰੰਤ ਹਾਜ਼ਰ ਹੋ ਜਾਂਦੇ ਕੋਈ ਐਕਸੀਡੈਂਟ ਹੋ ਜਾਵੇ ਉਹਦੀ ਹਰ ਤਰ੍ਹਾਂ ਦੀ ਮਦਦ ਕਰਦੇ ਐਮਬੂਲੈਂਸ ਦੀ ਵੇਟ ਵੀ ਨਹੀਂ ਕਰਦੇ ਰਵਾਧਾ ਵਾਲਾ ਜਲਦੀ ਸਿਵਲ ਹਸਪਤਾਲ ਲੈ ਕੇ ਅਸੀਂ ਕਈ ਵਾਰ ਇਹਨਾਂ ਨੂੰ ਦੇਖਿਆ ਇਹਨਾਂ ਦਾ ਵਕਤ ਬਹੁਤ ਕੰਮ ਲੱਗਾ ਜੋ ਸਰਕਾਰ ਨੇ ਬਹੁਤ ਹੀ ਵਧੀਆ ਰਿਸਪੋਸ ਬਣਾਈ। ਥੈਂਕ ਯੂ ਸਰ।